ਪਾਤਸ਼ਾਹ ਜੀ, ਬਹੁਤ ਜਨਮ ਥੇ ਕੇ ਵਿਛੜੇ ਥੇ ਬਾਧੋ, ਇਹ ਜਨਮ ਤੁਮਾਰੇ ਲੇਖੇ। ਬੜੇ ਜਨਮਾਂ ਤੋਂ ਵਿਛੜਿਆ, ਹੁਣ ਮੈਨੂੰ ਪਤਾ ਲੱਗਾ ਏ, ਹੁਣ ਮੈਨੂੰ ਪਤਾ ਲੱਗਾ ਤੇ ਹੁਣ ਮੈਂ ਪਤਾ ਲੱਗਿਆ ਤੇ ਮੈਂ ਤੇਰਾ ਆਹ ਜੀਵਨ ਜਿਹੜਾ ਨਾ ਹੁਣ ਤੇਰੇ ਲੇਖੇ ਲਾਉਣਾ ਵਾ। ਅਸੀਂ ਕਦੇ ਲਾਉਣੇ ਲੇਖਾ? ਅਸੀਂ ਕਦੇ ਜੀਵਨ ਆਪਣੇ ਖੁਦ ਖੁਦਾ ਦੇ ਪਿੱਛੇ ਲਾਉਣੇ ਆ ਜੀਵਨ? ਨਹੀਂ, ਕਦੇ ਵੀ ਨਹੀਂ। ਸਾਡਾ ਸਾਰੇ ਦਾ ਸਾਰਾ ਜੀਵਨ ਪਰਿਵਾਰ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਭੈਣ ਭਰਾਵਾਂ ਦੇ ਨਾਲ ਜੀਵਨ ਲੱਗਾ ਹੋਇਆ, ਜੁੜਿਆ ਹੋਇਆ, ਬਿਲਕੁਲ ਜੁੜਿਆ ਹੋਇਆ। ਇਹਦਾ ਭਾਵ ਇਹ ਨਾ ਸਮਝਣਾ ਵੀ ਸਾਨੂੰ ਪਰਿਵਾਰ ਦੇ ਨਾਲ, ਰਿਸ਼ਤੇਦਾਰ ਭੈਣ ਭਰਾਵਾਂ ਦੇ ਨਾਲ ਨਹੀਂ ਜੁੜਨਾ ਚਾਹੀਦਾ। ਜੁੜਨਾ ਚਾਹੀਦਾ, ਪਿਆਰ ਕਰਨਾ ਚਾਹੀਦਾ। ਪਿਆਰ ਫਿਰ ਦੋ ਕਿਸਮ ਦਾ ਪਿਆਰ ਹੈ। ਪਿਆਰ ਦੋ ਕਿਸਮ ਦਾ ਹੈ, ਧਿਆਨ ਨਾਲ ਸੁਣਿਓ। ਇੱਕ ਪਿਆਰ ਹੈ ਗਰਜੀ, ਲੋੜ ਦਾ ਪਿਆਰ। ਜੇ ਲੋੜ ਹੈ ਤੇ ਪਿਆਰ ਹੈ, ਜੇ ਲੋੜ ਨਹੀਂ ਤੇ ਪਿਆਰ ਨਹੀਂ। ਇੱਕ ਪਿਆਰ ਹੈ ਦਿਲੀ ਪਿਆਰ, ਮਿਲੇ ਕੁਝ ਨਾ ਮਿਲੇ, ਮਿਲੇ ਕੁਝ ਨਾ ਮਿਲੇ, ਬਸ ਪਿਆਰ ਆ, ਪਿਆਰ ਨਿਭਾਉਣਾ। ਇੱਕ ਗੱਲ ਹੋਰ ਯਾਦ ਰੱਖਿਓ, ਜਿੱਥੇ ਪਿਆਰ ਹੈ ਉੱਥੇ ਮੰਗ ਨਹੀਂ। ਜਿੱਥੇ ਪਿਆਰ ਹੈ ਨਾ, ਉੱਥੇ ਮੰਗ ਨਹੀਂ। ਤੇ ਸਾਡੀਆਂ ਤੇ ਮੰਗਾਂ ਦਾ ਹੀ ਪਤਾ ਨਹੀਂ। ਸਤਿਗੁਰੂ ਨੂੰ ਨਮਸਕਾਰ ਕਰਦਿਆਂ ਕਰਦਿਆਂ 50 ਮੰਗਾਂ ਗੁਰੂ ਦੇ ਚਰਨਾਂ ਵਿੱਚ ਰੱਖ ਦਿੰਦੇ ਹਾਂ। ਅਰਦਾਸ ਕਰਨ ਲੱਗਿਆ ਨਾ, 50 ਮੰਗਾਂ ਸਤਿਗੁਰਾਂ ਦੇ ਚਰਨਾਂ ਵਿੱਚ ਰੱਖ ਦਿੰਦੇ, ਪਾਤਸ਼ਾਹ ਆਹ ਵੀ ਦੇ ਦੇ, ਆਹ ਵੀ ਦੇ ਦੇ, ਆਹ ਵੀ ਦੇ ਦੇ। ਪਿਆਰ ਸਾਡਾ ਕਿੱਥੋਂ ਨਿਭ ਜਾਊਗਾ? ਲਾਲਚੀ ਬੰਦੇ ਦਾ ਕਦੇ ਵੀ ਪਿਆਰ ਨਹੀਂ ਨਾ ਧੁਰ ਨਹੀਂ ਪਹੁੰਚ ਸਕਦਾ। ਲਾਲਚੀ ਬੰਦੇ ਦਾ ਕਦੇ ਵੀ ਧੁਰ ਨਹੀਂ ਪਹੁੰਚ ਸਕਦਾ ਪਿਆਰ। ਪਾਤਸ਼ਾਹ ਸਾਨੂੰ ਇਹੋ ਜੁਗਤੀ, ਇਹੋ ਜੀਵਨ ਜਾਚ ਦੱਸਦੇ ਆ।
ਹੁਣ ਧੰਨ ਗੁਰੂ ਨਾਨਕ ਸਾਹਿਬ ਦਾ ਉਸ ਖੁਦ ਖੁਦਾ ਦੇ ਨਾਲ ਪਿਆਰ ਸੀ, ਖੁਦ ਖੁਦਾ ਨਾਲ ਪਿਆਰ ਸੀ, ਮਿੱਤਰ ਸੀ ਆਪਸ, ਇੱਕੋ ਹੀ ਰੂਪ ਸੀ। ਮਿੱਤਰ ਦਾ ਇੱਕੋ ਹੀ ਰੂਪ ਹੁੰਦਾ ਹੈ, ਮਿੱਤਰ ਦਾ ਇੱਕੋ ਹੀ ਰੂਪ ਹੁੰਦਾ ਹੈ, ਮਿੱਤਰ ਦੇ ਦੋ ਰੂਪ ਨਹੀਂ ਹੁੰਦੇ। ਜਿੱਥੇ ਮਿੱਤਰਤਾ ਆ ਉੱਥੇ ਮੰਗ ਨਹੀਂ, ਜਿੱਥੇ ਮੰਗ ਆ ਉੱਥੇ ਮਿੱਤਰਤਾ ਹੀ ਨਹੀਂ, ਇੱਕੋ ਹੀ ਰੂਪ ਆ। ਹੁਣ ਆਪਣੇ ਮਿੱਤਰ ਨੂੰ ਮਿਲਣ ਵਾਸਤੇ ਗਏ। ਪਹਿਲੇ ਇਨਸਾਨੀ ਜਾਮੇ ਵਿੱਚ ਰੱਬ ਦਾ ਰੂਪ ਗੁਰੂ ਨਾਨਕ ਸਾਹਿਬ ਜੀ ਸੰਸਾਰ ਤੇ ਆਏ। ਹੁਣ ਉਹਨਾਂ ਨੇ ਜਿੱਦਾਂ ਭਗਤ ਫਰੀਦ, ਆਪਾਂ ਹੁਣ ਕੀਤੀ ਨਾ ਗੱਲ ਭਗਤ ਰਵਿਦਾਸ ਸਾਹਿਬ ਜੀ ਦੀ, ਇਹਨਾਂ ਨੇ ਤਰਲਾ ਮਾਰਿਆ ਵੀ ਬਹੁਤ ਜਨਮ ਵਿਛੜੇ ਨੂੰ ਹੋ ਗਏ। ਹੁਣ ਧੰਨ ਗੁਰੂ ਨਾਨਕ ਸਾਹਿਬ ਦੇ ਥੋੜ੍ਹਾ ਚਿਰ ਹੋਇਆ ਵਿਛੜੇ ਨੂੰ, ਉਹ ਸਾਕਸ਼ਾਤ ਦੇਖਣਾ ਚਾਹੁੰਦੇ ਸੀ, ਮਿਲਣਾ ਚਾਹੁੰਦੇ ਸਾਕਸ਼ਾਤ ਤੌਰ ਤੇ, ਵੀ ਚਿਰ ਹੋਇਆ ਮਿਲਿਆ ਨੂੰ ਮਿਲ ਕੇ ਆਈਏ। ਆਪਾਂ ਗੱਲ ਵਿਚਾਰ ਕਰਦੇ ਹਾਂ ਕਿ ਰੋਜ਼ ਦੀ ਤਰ੍ਹਾਂ ਵੇਈਂ ਦੇ ਜਾ ਕੇ ਇਸ਼ਨਾਨ ਕਰਦੇ, ਉੱਥੇ ਕੀਰਤਨ ਕਰਦੇ, ਰੱਬ ਦੀ ਇਬਾਦਤ ਕਰਦੇ, ਰੱਬ ਨਾਲ ਗੱਲਾਂ ਕਰਦੇ ਨਿਰਗੁਣ ਰੂਪ ਵਿੱਚ। ਪਰ ਅੱਜ ਮੂਡ ਬਣਿਆ ਵੀ ਸਤਿਗੁਰਾਂ ਦੇ ਦਰਸ਼ਨ ਕਰਕੇ ਆਈਏ। ਅੱਜ ਪਹਿਲੇ ਦਿਨ ਇਹ ਗੱਲ ਕਹੀ ਮਰਦਾਨੇ ਨੂੰ, ਮਰਦਾਨਿਆ ਆ ਕੱਪੜੇ ਸੰਭਾਲ ਕੇ ਰੱਖ ਤੇ ਮੇਰੀ ਉਡੀਕ ਕਰੀਂ। ਸਾਡੇ ਸੰਸਾਰ ਦੀ ਨਿਗਾਹ ਦੇ ਨਾਲ ਅਸੀਂ ਦੇਖਿਆ ਚੁੱਭੀ ਮਾਰਦਾ, ਸੰਸਾਰ ਨੇ ਦੇਖਿਆ ਚੁੱਭੀ ਮਾਰਦਾ ਆਪਣੀਆਂ ਅੱਖਾਂ ਦੇ ਨਾਲ, ਪਰ ਬਾਹਰ ਨਹੀਂ ਆਏ, ਬਾਹਰ ਨਹੀਂ ਆਏ। 3 ਦਿਨ ਅਲੋਪ ਰਹੇ, 3 ਦਿਨ ਅਲੋਪ। ਰੌਲਾ ਪੈ ਗਿਆ, ਨਾਨਕ ਡੁੱਬ ਗਿਆ, ਨਾਨਕ ਡੁੱਬ ਗਿਆ, ਨਾਨਕ ਡੁੱਬ ਗਿਆ। ਹੁਣ ਪਿਆਰੇ ਭਾਵੇਂ ਮੋਦੀ ਖਾਨਾ ਛੱਡਤਾ ਸੀਗਾ, ਪਰ ਨਵਾਬ ਦਾ ਪਿਆਰ ਤਾਂ ਸੀਗਾ ਨਾ ਮਾੜਾ ਮੋਟਾ, ਵੀ ਮੇਰਾ ਮੋਦੀ ਖਾਨਾ ਬਹੁਤ ਵਧੀਆ ਚਲਾਇਆ ਸੀ, ਪਿਆਰ ਸੀਗਾ। ਹੁਣ ਮੌਕੇ ਦਾ ਰਾਜਾ, ਉਹਦੇ ਕੋਲ ਗੋਤਾਖੋਰਾਂ ਦਾ ਕੋਈ ਅੰਤ ਨਹੀਂ, ਬਹੁਤ ਗੋਤਾਖੋਰ ਉਹਦੇ ਕੋਲ। ਉਹਦੇ ਕੋਲ ਲੱਭਣ ਵਾਸਤੇ ਹੋਰ ਬਹੁਤ ਵੱਡਾ ਸਿਸਟਮ ਉਹਦੇ ਕੋਲ, ਜਾਲ ਲਾਉਣ ਵਾਲੇ ਆ, ਗੋਤਾ ਮਾਰ ਕੇ ਲੱਭਣ ਵਾਲੇ ਆ। ਪਿਆਰਿਓ, 2 ਦਿਨ ਲੱਭਦੇ ਰਹੇ, 2 ਦਿਨ ਪਾਣੀ ਦਾ ਇੰਚ ਇੰਚ ਜਗ੍ਹਾ ਪਾਣੀ ਦੀ ਫੋਲ ਦਿੱਤੀ। ਹੁਣ ਤਾਂ ਸਾਡੀ ਨਿਗਾਹ ਵਿੱਚ ਡੁੱਬੇ ਸੀ ਨਾ ਪਾਣੀ ਵਿੱਚ, ਪਰ ਡੁੱਬੇ ਨਹੀਂ ਸੀ ਨਾ, ਉਹ ਪਾਣੀ ਵਿੱਚ ਹੁੰਦੇ ਤੇ ਤਾਂ ਹੀ ਮਿਲਦੇ ਨਾ। ਜਦੋਂ ਜਰਰਾ ਜਰਰਾ ਪਾਣੀ ਦਾ ਫੋਲ ਲਿਆ ਉਹਨਾਂ ਨੇ, ਸਾਰੇ ਸ਼ਹਿਰ ਵਾਸੀਆਂ ਨੇ, ਕੋਈ ਗਰੀਬ ਕੋਈ ਅਮੀਰ, ਜਿਹੜੇ ਗੁਰੂ ਨਾਨਕ ਸਾਹਿਬ ਨਾਲ ਪਿਆਰ ਕਰਨ ਵਾਲੇ ਸੀ, ਕੋਈ ਘਰ ਨਹੀਂ ਰਿਹਾ। ਸਾਰਿਆਂ ਨੇ 2 ਦਿਨ ਆਣ ਕੇ ਪਾਣੀ ਵਿੱਚ ਭਾਲ ਕੀਤੀ ਵੀ ਹੁਣ ਵੀ ਗੁਰੂ ਨਾਨਕ ਮਿਲ ਜਾਵੇ ਤੇ ਹੁਣ ਵੀ ਨਾਨਕ ਮਿਲ ਜਾਵੇ। ਪਰ ਜੇ ਹੁੰਦੇ ਤਾਂ ਉੱਥੇ ਮਿਲਣ। ਜਿੱਦਾਂ ਆਪਾਂ ਪਹਿਲਾਂ ਵਿਚਾਰ ਕਰਦੇ ਨਾ ਵੀ ਅਸੀਂ ਭੁੱਲੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਨੂੰ, ਛੱਡਿਆ ਨਹੀਂ ਉਹਨੂੰ ਅਸੀਂ, ਲੋੜ ਮੁਤਾਬਕ ਯਾਦ ਕਰਦੇ ਉਹਨੂੰ, ਛੱਡਿਆ ਨਹੀਂ, ਭੁੱਲੇ ਹਾਂ ਵੀ ਹੈ ਕਿੱਥੇ ਉਹ। ਇਹੋ ਤੇ ਸਾਨੂੰ ਗੁਰੂ ਨਾਨਕ ਸਮਝਾਉਂਦਾ ਵੀ ਉਹ ਤਾਂ ਤੇਰੇ ਕੋਲ ਹੀ ਆ, ਤੇਰੇ ਕੋਲ ਹੀ ਆ। ਹੁਣ ਧੰਨ ਗੁਰੂ ਨਾਨਕ ਸਾਹਿਬ ਖੁਦ ਖੁਦਾ ਦੇ ਕੋਲ ਚਲੇ ਗਏ ਸੱਚਖੰਡ ਵਿੱਚ। ਇਨਸਾਨੀ ਜਾਮੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਪਿਆਰਿਓ ਪੰਜ ਭੂਤਕ ਸਰੀਰ ਲੈ ਕੇ ਖੁਦ ਖੁਦਾ ਨੂੰ ਮਿਲੇ, ਸੱਚਖੰਡ ਵਿੱਚ ਪਹੁੰਚੇ। ਵੈਸੇ ਸੱਚਖੰਡ ਦੇ ਵਿੱਚ ਜਾਣਾ ਬਹੁਤ ਔਖਾ ਹੈ। ਕਹਿ ਦਿੰਦੇ ਅਸੀਂ, ਸਾਡੇ ਸੰਸਾਰੀ ਬੋਲ ਹੈ ਵੀ ਇਹ ਸੱਚਖੰਡ ਵਿੱਚ ਦਾ ਵਾਸਾ ਹੋ ਗਿਆ, ਭਾਵੇਂ ਉਹਨੂੰ ਨਰਕਾਂ 'ਚ ਵੀ ਥਾਂ ਨਾ ਮਿਲੀ ਹੋਵੇ। ਅਸੀਂ ਸੱਚਖੰਡ ਉੱਦਾਂ ਹੀ ਪਹੁੰਚਾ ਦਿੰਦੇ ਹਾਂ ਵੀ ਸੱਚਖੰਡ ਪਾਤਸ਼ਾਹ ਨੂੰ ਰੱਖ ਲਈ ਇਹਨੂੰ ਸੱਚਖੰਡ ਵਿੱਚ। ਕਿਉਂ ਕਹਿੰਦੇ ਇਹ ਗੱਲ ਵੀ ਸੱਚਖੰਡ ਵਿੱਚ ਰੱਖ ਲਈ? ਇਸ ਕਰਕੇ ਰੱਖਦੇ ਆ ਵੀ ਇਹ ਮੁੜ ਕੇ ਸਾਨੂੰ ਤੰਗ ਨਾ ਕਰੇ। ਜਦੋਂ ਮਰ ਗਿਆ ਤੇ ਤੰਗ ਹੀ ਕਰੂ ਨਾ ਆਣ ਕੇ। ਜੇ ਮਰਿਆਂ ਨੂੰ ਯਾਦ ਕਰਾਂਗੇ ਤੇ ਮਰੇ ਕਿਹੜੇ ਸਾਡੇ ਵਾਸਤੇ ਪ੍ਰਸ਼ਾਦ ਲੈ ਕੇ ਆਉਣਗੇ, ਪਰੌਂਠੇ ਲੈ ਕੇ ਆਉਣਗੇ ਮਰੇ ਸਾਡੇ ਵਾਸਤੇ? ਉਹ ਤਾਂ ਸਾਡੇ ਤੋਂ ਮੰਗਣ ਆਉਣਗੇ ਵੀ ਮੈਨੂੰ ਵੀ ਦੇ ਖਾਣ ਨੂੰ, ਤੂੰ ਖਾਈ ਜਾਂਦਾ, ਮੈਨੂੰ ਵੀ ਦੇ ਖਾਣ ਨੂੰ। ਇਹ ਮੰਗ ਫਿਰ ਓਨਾ ਚਿਰ ਆ ਜਿੰਨਾ ਚਿਰ ਸਾਨੂੰ ਉਸ ਮਾਰਗ ਦੀ ਸਮਝ ਨਹੀਂ ਵੀ ਉਹ ਤਾਂ ਮੇਰੇ ਦੇ ਕੋਲ ਹੀ ਆ। ਤਾਂ ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਸੱਚਖੰਡ ਪੰਜ ਭੂਤਕ ਸਰੀਰ ਲੈ ਕੇ ਗਏ। ਪੰਜ ਭੂਤਕ ਸਰੀਰ ਆਮ ਗੰਦਗੀ ਦਾ ਭਰਿਆ ਪਿਆਰਿਓ। ਪੰਜ ਭੂਤਕ ਸਰੀਰ ਭਾਵੇਂ ਉਹ ਕਿਸੇ ਦਾ ਵੀ ਹੋਵੇ, ਕੀੜੀ ਤੋਂ ਲੈ ਕੇ ਹਾਥੀ ਤੱਕ ਪੰਜ ਭੂਤਕ ਸਰੀਰ ਕਿਸੇ ਦਾ ਵੀ ਹੋਵੇ, ਸਾਰਾ ਗੰਦਗੀ ਦਾ ਭਰਿਆ, ਸਾਰੇ ਗੰਦਗੀ ਦੇ ਭਰੇ ਆ, ਸੱਚਖੰਡ ਨਹੀਂ ਜਾ ਸਕਦੇ।
ਪਰ ਗੁਰੂ ਨਾਨਕ ਸਾਹਿਬ ਦਾ ਸਰੀਰ ਉਹਨਾਂ ਸਰੀਰਾਂ ਵਿੱਚ ਨਹੀਂ ਸੀ। ਗੁਰੂ ਨਾਨਕ ਦਾ ਸਰੂਪ ਜਿਹੜਾ ਸੀ, ਉਹ ਗੰਦਗੀ ਦਾ ਨਹੀਂ ਸੀ ਭਰਿਆ। ਤੁਸੀਂ ਕਹੋਗੇ ਰੋਟੀ ਤਾਂ ਉਹ ਵੀ ਖਾਂਦਾ ਸੀ। ਜਿੱਥੇ ਰੋਟੀ ਹੋਊਗੀ, ਉੱਥੇ ਗੰਦਗੀ ਹੋਊਗੀ। ਇਹ 'ਚ ਹੀ ਫਰਕ ਹੈ ਪਿਆ ਸੋਚਣ ਦਾ। ਉਹ ਤਾਂ ਇੱਕ ਸੰਸਾਰੀ ਤੌਰ ਤੇ ਦਿਖਾਵਾ ਕਰਦੇ ਸੀ ਰੋਟੀ ਦਾ। ਰੋਟੀ ਦੀ ਉਹਨਾਂ ਕੋਈ ਭੁੱਖ ਨਹੀਂ ਸੀ। ਉਹ ਤੇ ਜੰਗਲਾਂ ਵਿੱਚ ਕਈ ਕਈ ਦਿਨ ਬੈਠੇ ਰਹਿੰਦੇ। ਜੇ ਉਹਨਾਂ ਨੂੰ ਭੁੱਖ ਲੱਗਦੀ ਹੁੰਦੀ ਤਾਂ ਕਈ ਵਾਰ ਉਹ ਕਿਸੇ ਦੇ ਪਿੰਡ ਜਾ ਕੇ ਨਹੀਂ ਜਾ ਸਕਦੇ। ਹਾਂ, ਮਰਦਾਨੇ ਨੂੰ ਭੁੱਖ ਲੱਗਦੀ ਸੀ, ਮਰਦਾਨੇ ਦਾ ਸਰੀਰ ਗੰਦਗੀ ਨਾਲ ਭਰਿਆ ਸੀ। ਧੰਨ ਗੁਰੂ ਨਾਨਕ ਸਾਹਿਬ ਦਾ ਸਰੀਰ ਜਿਹੜਾ ਸੀ, ਉਹ ਗੰਦਗੀ ਨਾਲ ਨਹੀਂ ਸੀ ਭਰਿਆ, ਤਾਂ ਉਹਨਾਂ ਨੂੰ ਭੁੱਖ ਨਹੀਂ ਸੀ ਲੱਗਦੀ।